ਇੱਕ ਕਬੂਤਰੀ ਫੜੀ ਹੈ ਜੀ ਅਸੀਂ ਅੱਜ, ਸਾਡੇ ਪਿੰਡ ਆਈ ਸੀ। ਯਾਰ ਹੱਥ ਪਰਾਂ ਕਰ ਲਾ, ਐਡਾ ਸੋਹਣੀ ਫੋਟੋ ਅੱਗੇ ਐਂ ਕਰ।
ਲਓ ਬਾਈ, ਰੰਗ ਰੰਗ ਦਿਖਾ ਦੇ ਬਾਈ ਹੋਰਾਂ ਨੂੰ, ਦੇਖੋ ਬਾਈ। ਚੱਲ ਟੂਸਾ ਬਾਈ,
ਚੱਲ ਪਰਾਂ ਕਰ, ਪਰਾਂ ਕਰ, ਕਰਾ ਵੇਖਣ ਦੇ, ਕਬੂਤਰੀ ਸੋਹਣੀ ਐ।
ਦਿਖਾਉਣਾ ਮਿੱਠੀ।
ਆ ਵੇਖੋ ਜੀ, ਬਾਜੀ ਵਾਲੀ ਕਬੂਤਰੀ ਫੜੀ ਅਸੀਂ ਅੱਜ, ਕਿੱਡੀ ਸੋਹਣੀ ਹੈ।
ਹੈਲੋ, ਕਿੱਥੇ ਆ? ਘਰੇ ਬਈ ਯਾਰ ਫੋਨ ਚੱਕ ਲਿਆ ਕਰ, ਘੰਟਾ ਦਾ ਫੋਨ ਲਾਈ ਜਾਂਦੇ ਤੈਨੂੰ।
ਕਮੈਂਟ ਲਾਈਕ ਕਰਕੇ ਦੱਸਿਓ, ਕਮੈਂਟ ਸ਼ੇਅਰ ਤੇ ਲਾਈਕ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ।
ਮੇਰਾ ਜ਼ੋਰ ਲੱਗ ਗਿਆ, ਮੈਂ ਕਬੂਤਰੀ ਫੜ ਲਈ। ਉਹੀ ਕਿਹੜੀ ਭੱਜਦੀ ਸੀ ਬਾਹਲਾ।
ਜੇ ਕਿਸੇ ਵੀਰ ਭਰਾ ਦੀ ਹੈ ਤਾਂ ਭਾਈ ਆ ਸਕਦੇ ਹੋ, ਲਿਜਾ ਸਕਦੇ ਹੋ, ਖੁੱਲ੍ਹਾ ਆਫਰ ਹੈ।
ਕੋਠੇ ਤੇ ਆ ਮਾੜਾ ਜਿਹਾ, ਆਪਣੇ ਕੋਠੇ ਤੇ ਆ ਜਾ ਤੂੰ।
ਜਿਹਦੀ ਹੈਗੀ ਹੈ, ਪਰ ਸੱਚੀ ਹੋਵੇ, ਜਿਹਦੀ ਹੈਗੀ ਆ ਉਹੀ ਆਵੇ, ਨਿਸ਼ਾਨੀ ਦੱਸ ਕੇ ਲੈ ਜੇ, ਐਰਾ ਗੈਰਾ ਆ ਜੇ ਉਹਨੂੰ ਨਹੀਂ ਅਸੀਂ ਦਿੰਦੇ।
ਨਿਸ਼ਾਨੀ ਦੱਸ ਕੇ ਲੈ ਜਾ ਬਈ, ਇੱਕ ਮੇਨ ਨਿਸ਼ਾਨੀ ਇਹਦੀ ਮੇਨ।
ਕਬੂਤਰੀ ਬਹੁਤ ਚੰਗੀ ਹੈ, ਕਬੂਤਰੀ ਬਹੁਤ ਚੰਗੀ ਹੈ ਬਾਈ।
ਆ ਗਿਆ ਮੈਂ, ਇਹਨਾਂ ਘਰੇ ਬੈਠੇ ਜੀ ਮੈਕਸਲ ਕੇ ਕੀਰਤਨ ਕੇ। ਹਾਂ,
ਕਰੋ ਚੈੱਕ, ਕਬੂਤਰੀ ਬਹੁਤ ਚੰਗੀ ਹੈ ਬਾਈ। ਆ ਫੜਿਆ ਅੱਜ ਅਸੀਂ ਬਾਜੀ ਵਾਲੀ ਕਬੂਤਰੀ ਆ। ਜਾਨਵਰ ਬਾਈ ਹੁਣ ਆਪਾਂ ਕੋਠੀ ਪਾਉਣੀ ਆ, ਖੇਤ ਇਹੀ ਰੱਖਣੇ ਆ।
ਇਹੀ ਰੱਖਣਾ ਬਈ।
ਲੱਕੇ ਹੋ ਗਏ, ਚੀਨੇ ਹੋ ਗਏ, ਮੋਰ, ਘੁੱਗੀਆਂ, ਗਟਾਰਾਂ, ਕਚੋਰਾਂ, ਸਾਰਾ ਕੁਝ ਰੱਖਣਾ ਬਾਈ।
ਚੀਨੇ ਹੋ ਗਏ, ਸਾਰੇ ਸ਼ੌਂਕ ਪੂਰਨੇ ਆ ਬਈ। ਕਚੋਰਾਂ ਕਚੋਰਾਂ ਸਾਰਾ ਕੁਝ ਰੱਖਣਾ ਹੈ, ਬਾਂਦਰ ਵੀ ਰੱਖਣਾ ਹੈ ਸਪੈਸ਼ਲ।
ਬਾਂਦਰ ਵੀ ਰੱਖਾਂਗੇ, ਬਾਬਾ ਮਿਹਰ ਕਰੇ।